ਅੰਮ੍ਰਿਤਸਰ ਵਿੱਚ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦੀ ਅਗਵਾਈ ਹੇਠ ਦਿਸ਼ਾ ਕਮੇਟੀ ਦੀ ਅਹੰਕਾਰਪੂਰਨ ਮੀਟਿੰਗ ਪ੍ਰਸ਼ਾਸਨ ਦੇ ਨਾਲ ਹੋਈ। ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਔਜਲਾ ਨੇ ਕਿਹਾ ਕਿ ਇਸ ਮੀਟਿੰਗ ਦੌਰਾਨ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕੇਂਦਰ ਅਤੇ ਰਾਜ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਯੋਜਨਾਵਾਂ ਦੀ ਵਿਸਥਾਰ ਨਾਲ ਸਮੀਖਿਆ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪਿਛਲੀ ਦਿਸ਼ਾ ਮੀਟਿੰਗ ਵਿੱਚ ਚੁੱਕੇ ਗਏ ਮੁੱਦਿਆਂ ਤੇ ਵੀ ਰਿਵਿਊ ਕੀਤਾ ਗਿਆ, ਖਾਸ ਕਰਕੇ ਹੜ੍ਹਾਂ ਕਾਰਨ ਪਿੰਡਾਂ ਵਿੱਚ ਹੋਏ ਨੁਕਸਾਨ, ਫਸਲਾਂ ਤੇ ਘਰੇਲੂ ਸੰਪਤੀ ਦੇ ਮੁਆਵਜ਼ੇ ਨੂੰ ਲੈ ਕੇ ਸਰਕਾਰ ਦੇ ਕੰਮਕਾਜ ਦੀ ਜਾਂਚ ਕੀਤੀ ਗਈ ਹੈ। ਜਿੱਥੇ ਕਮੀਆਂ ਸਾਹਮਣੇ ਆਈਆਂ, ਉਹਨਾਂ ਬਾਰੇ ਸਰਕਾਰ ਨੂੰ ਸਪਸ਼ਟ ਤੌਰ ਤੇ ਦੱਸਿਆ ਗਿਆ।
ਅੱਜ ਅਸੀਂ ਦਿਸ਼ਾ ਦੀ ਜਿਹੜੀ ਮੀਟਿੰਗ ਹੁੰਦੀ ਹੈ, ਉਹਦੀ ਅਸੀਂ ਮੁਲਾਂਕਣ ਕਰਨ ਵਾਸਤੇ ਬਚਤ ਭਵਨ ਵਿੱਚ ਡਿਪਟੀ ਕਮਿਸ਼ਨਰ ਸਾਹਿਬ, ਪੁਲਿਸ ਦੇ ਉੱਚ ਅਧਿਕਾਰੀ ਔਰ ਅਲੱਗ-ਅਲੱਗ ਵਿਭਾਗਾਂ ਦੇ ਜਿਹੜੇ ਮੁਖੀ ਨੇ, ਉਹਨਾਂ ਦੇ ਨਾਲ ਕੀਤੀ ਹੈ। ਇਹਦੇ 'ਚ ਅਸੀਂ ਜ਼ਿਲ੍ਹੇ 'ਚ ਚੱਲ ਰਹੀਆਂ ਸਕੀਮਾਂ ਦਾ ਰਿਵਿਊ ਕਰਨਾ ਹੁੰਦਾ ਹੈ, ਜਿਹੜੀਆਂ ਲੋਕ ਸ਼ਿਕਾਇਤਾਂ ਨੇ ਜਾਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਵੀ ਰਿਵਿਊ ਕਰਨਾ ਹੁੰਦਾ ਔਰ ਉਹਨਾਂ ਦੇ ਅੱਗੇ ਕੋਆਰਡੀਨੇਸ਼ਨ ਕਰਕੇ ਉਹਨਾਂ ਨੂੰ ਦੂਰ ਕਰਨਾ ਹੁੰਦਾ। ਸਭ ਤੋਂ ਪਹਿਲਾਂ ਸ਼ਹਿਰ ਦੀ ਸਮੱਸਿਆ ਜਿਹੜੀ, ਖਾਸ ਕਰ ਜਿੱਥੇ ਕੂੜੇ ਦਾ ਬਹੁਤ ਬੁਰਾ ਹਾਲ ਹੈ, ਸਫਾਈ ਦਾ ਬਹੁਤ ਬੁਰਾ ਹਾਲ ਹੈ, ਕੋਈ ਜਗ੍ਹਾ ਤੇ ਸੀਵਰੇਜ ਦੀ ਮੁਸ਼ਕਲ ਹੈ, ਕਿਤੇ ਲਾਈਟਾਂ ਦੀ ਮੁਸ਼ਕਲ ਹੈ, ਉਹਦਾ ਸਾਰਾ ਰਿਵਿਊ ਕੀਤਾ। ਔਰ ਜਿਹੜਾ ਕਮਿਸ਼ਨਰ ਵੱਲੋਂ ਜਵਾਬ ਇਹ ਹੈ ਕਿ ਉਹਨਾਂ ਨੇ ਕੁਝ ਨਵੀਆਂ ਗੱਡੀਆਂ ਵੀ ਲਾਈਆਂ, ਕੁਝ ਕੰਮ ਹੋਰ ਕੰਪਨੀਆਂ ਨੂੰ ਅਲਾਟ ਹੋਇਆ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਏਗਾ। ਜਿਹੜੇ ਡੰਪ ਬਣੇ ਨੇ, ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਰਿਹਾ, ਉਹਨਾਂ ਦੀ ਸੈਗਰੀਗੇਸ਼ਨ ਵੀ ਜਿਹੜਾ ਲਗਾਤਾਰ ਚੱਲ ਰਿਹਾ, ਜਿਹੜਾ ਕਿ ਡੀਸੀ ਸਾਹਿਬ ਵੀ ਨਿਗਰਾਨੀ ਕਰ ਰਹੇ ਨੇ ਔਰ ਕਮਿਸ਼ਨਰ ਕਾਰਪੋਰੇਸ਼ਨ ਵੀ ਨਿਗਰਾਨੀ ਕਰ ਰਹੇ ਨੇ। ਉਹਦੇ ਨਾਲ ਜਿਹੜੇ ਹੜ੍ਹ ਆਏ ਸੀ, ਹੜ੍ਹ ਵਾਲੇ ਏਰੀਏ ਦੇ ਵਿੱਚ ਜੋ ਮਾੜੇ ਹਾਲਾਤ ਹੋਏ ਨੇ, ਉਹਨਾਂ ਦੇ ਵਿੱਚ ਜਿਹੜੇ ਫੰਡ ਦਿੱਤੇ ਗਏ ਨੇ, ਫਸਲਾਂ ਦੇ ਜਿਹੜਾ ਫੰਡ ਦਿੱਤਾ ਗਿਆ, ਉਹਦਾ ਰਿਵਿਊ ਕੀਤਾ ਗਿਆ। ਔਰ ਜਿਹੜੇ ਘਰ ਜਿੱਥੇ ਢੱਠੇ ਨੇ, ਜਿਨ੍ਹਾਂ ਦੀ ਮੁਸ਼ਕਲ ਹੈ, ਜਿਨ੍ਹਾਂ ਦੇ ਅਜੇ ਤੱਕ ਪੈਸੇ ਨਹੀਂ ਗਏ, ਜਿਹੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਨੇ, ਉਹ ਵੀ ਅਸੀਂ ਸਾਰੀਆਂ ਡਿਸਕਸ ਕੀਤੀਆਂ ਨੇ। ਜਿਹੜਾ ਸਕੂਲਾਂ ਦੀ, ਖਾਸ ਕਰਕੇ ਸਕੂਲਾਂ ਦੇ ਮਾੜੇ ਹਾਲਾਤ ਨੇ, ਸਕੂਲਾਂ ਦੇ ਵਿੱਚ ਅਸੀਂ ਕਈ ਜਗ੍ਹਾ ਟੀਚਰ ਪੂਰੇ ਨਹੀਂ ਹੈਗੇ, ਕਿਤੇ ਪ੍ਰਿੰਸੀਪਲ ਨਹੀਂ ਗੇ, ਉਹ ਵੀ ਗੱਲ ਅਸੀਂ ਜਿਹੜੀ ਹੈ ਸਰਕਾਰ ਨੂੰ ਇਸ ਕਮੇਟੀ ਦੇ ਰਾਹੀਂ ਸਿਫਾਰਿਸ਼ ਜਿਹੜੀ ਕੀਤੀ ਹੈ ਕਿ ਉਹ ਜਲਦੀ ਪੂਰੇ ਕੀਤੇ ਜਾਣ। ਜਿਹੜੀਆਂ ਬਿਲਡਿੰਗਾਂ ਨੇ, ਅਸੀਂ ਇਹਨਾਂ ਤੋਂ ਇੱਕ ਪ੍ਰਪੋਜ਼ਲ ਲਈ ਹੈ ਕਿ ਇੱਕ ਬਿਲਡਿੰਗ ਜਿਹੜੀ ਕਮ ਸੇ ਕਮ ਇੱਕ ਹਲਕੇ ਦੇ ਵਿੱਚ ਸਾਨੂੰ ਸਰਕਾਰ ਦੱਸੇ ਕਿ ਉਹ ਅਸੀਂ ਉੱਚ ਮਿਆਰ ਦੀ, ਜਿੱਦਾਂ ਕੈਂਬਰਿਜ ਸਕੂਲ ਬਣੇ ਨੇ ਜਾਂ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਪੱਧਰ ਦੀ ਵੱਡੀ ਬਿਲਡਿੰਗ, ਜਿੰਨੇ ਕੁ ਕਮਰਿਆਂ ਦੀ ਲੋੜ ਹੋਵੇ, 10 ਦੀ ਜਾਂ 20 ਦੀ, ਉਹਦੇ ਮਿਆਰ ਦੀਆਂ ਬਣਾ ਕੇ ਅਸੀਂ ਬਿਲਡਿੰਗ ਇੱਕ ਜ਼ਰੂਰ ਤਿਆਰ ਕਰਾਂਗੇ, ਜਿੱਥੇ ਕੰਮ ਚੱਲ ਰਿਹਾ ਹੈ। ਤੁੰਗ ਢਾਬ ਡਰੇਨ ਜਿਹਦੀ ਬਹੁਤ ਵੱਡੀ ਮੁਸ਼ਕਲ ਹੈ, ਉਹਦੇ ਤੇ ਚਰਚਾ ਹੋਈ ਹੈ ਔਰ ਡੀਸੀ ਸਾਹਿਬ ਨੂੰ ਇਹ ਅਸੀਂ ਚਰਚਾ ਕਰਕੇ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਸਰਕਾਰ ਨਾਲ ਗੱਲ ਕਰਕੇ ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ ਨੇ, ਖਾਸ ਕਰ ਜਿਹੜੀ 2023 ਚ ਹੋਈ ਸੀ, ਕਮੇਟੀ ਬਣੀ ਸੀ ਸੈਕਟਰੀ ਲੋਕਲ ਬਾਡੀ ਦੇ ਅਧੀਨ, ਉਹ ਕਮੇਟੀ ਦੇ ਰਿਵਿਊ ਸਾਰੇ ਲੈ ਕੇ, ਬਾਕੀ ਮੀਟਿੰਗਾਂ ਦੇ ਰਿਵਿਊ ਲੈ ਕੇ ਜਲਦੀ ਤੋਂ ਜਲਦੀ ਇੱਕ ਕੋਆਰਡੀਨੇਸ਼ਨ ਕਮੇਟੀ ਬਣਾ ਕੇ ਇੱਕ ਪ੍ਰੋਜੈਕਟ ਤਿਆਰ ਕੀਤਾ ਜਾਵੇ ਵੀ ਇਹਦਾ ਹੱਲ ਕੀ ਹੈ, ਕਿਉਂਕਿ ਸਾਡੀ ਸਭ ਤੋਂ ਵੱਡੀ ਮੁਸ਼ਕਲ ਇਹ ਹੈ, ਪ੍ਰੋਜੈਕਟ ਹੀ ਤਿਆਰ ਨਹੀਂ ਹੋ ਰਿਹਾ। ਜੇ ਪ੍ਰੋਜੈਕਟ ਤਿਆਰ ਹੋਏਗਾ ਤੇ ਅਸੀਂ ਕੇਂਦਰ ਸਰਕਾਰ ਕੋਲ ਪਹੁੰਚ ਕਰਕੇ ਬਤੌਰ ਮੈਂਬਰ ਪਾਰਲੀਮੈਂਟ ਮੈਂ ਉਹਦਾ ਜਿੰਨਾ ਵੀ ਪੈਸਾ ਹੋਏਗਾ, 400 ਕਰੋੜ ਲੱਗੇ, 500 ਲੱਗੇ, ਅਸੀਂ ਉਹ ਲਿਆ ਕੇ ਦਿੱਤਾ ਜਾਏਗਾ। ਜਿੰਨੇ ਵੀ ਵਾਟਰ ਵਰਕਸ ਚੱਲ ਰਹੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਫ਼ ਪਾਣੀ ਜਿਹੜਾ ਦੇਣਾ ਹੈ, ਜਿਹੜਾ ਨਹਿਰਾਂ ਦਾ ਸਾਫ਼ ਪਾਣੀ ਕਰਕੇ ਦੇਣਾ ਹੈ, ਉਹਦੇ ਬਾਰੇ ਰਿਵਿਊ ਕੀਤਾ। ਜਿਹੜੇ ਵੱਡੀਆਂ ਟੈਂਕੀਆਂ ਬਣਨੀਆਂ ਨੇ ਤਾਂ ਕਿ ਉਹ ਸਮੇਂ ਸਿਰ ਪੂਰਾ ਹੋਵੇ। ਪੁਲਿਸ ਕਮਿਸ਼ਨਰ ਨੂੰ ਕਾਨੂੰਨ ਵਿਵਸਥਾ ਜਿਹੜੀ ਹੈ, ਉਹ ਕਾਨੂੰਨ ਵਿਵਸਥਾ ਅਸੀਂ ਚਰਚਾ ਕੀਤਾ ਹੈ, ਜਿੱਥੇ ਜਿਸ ਤਰੀਕੇ ਨਾਲ ਪੁਲਿਸ ਲੜਾਈ ਲੜ ਰਹੀ ਹੈ ਇਸ ਗੈਂਗਸਟਰਵਾਦ ਵਿਰੁੱਧ, ਔਰ ਮੈਂ ਉਹਨਾਂ ਦੀ ਸ਼ਲਾਘਾ ਵੀ ਕਰਦਾ, ਪਰ ਨਾਲ ਦੀ ਨਾਲ ਜਿਹੜਾ ਹੇਠਲੇ ਪੱਧਰ ਤੇ ਕਾਨੂੰਨ ਵਿਵਸਥਾ ਬਹੁਤ ਖਰਾਬ ਹੋਈ ਹੈ, ਉਹਦੇ ਬਾਰੇ ਵੀ ਇਹਨਾਂ ਨਾਲ ਚਰਚਾ ਹੋਈ ਹੈ ਕਿ ਹਰ ਅੱਜ ਆਮ ਬੰਦਾ ਜਿਹੜਾ ਘਰਾਂ ਚੋਂ ਨਿਕਲਣ ਲੱਗਾ ਡਰ ਰਿਹਾ ਵਾ, ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ ਨੇ, ਫਿਰੌਤੀ ਦੀਆਂ ਕਾਲਾਂ ਸ਼ਹਿਰ ਦੇ ਵਿੱਚ, ਹਰ ਕਸਬਿਆਂ ਦੇ ਵਿੱਚ ਬਹੁਤ ਜ਼ਿਆਦਾ ਹੋ ਗਈਆਂ ਨੇ। ਔਰ ਕੁਝ ਜਗ੍ਹਾ ਦੇ ਜਿਹੜੇ ਲੁਟੇਰੇ ਨੇ, ਉਹਨਾਂ ਨੇ ਨਵਾਂ ਕੰਮ ਫੜਿਆ ਕਿ ਉਹ ਟਾਰਗੇਟ ਕਰਦੇ ਨੇ ਜਿਹੜੀਆਂ ਮੇਨ ਰੋਡ ਨੇ, ਉੱਥੇ ਜਾਂਦੀਆਂ ਗੱਡੀਆਂ ਨੂੰ, ਜਿਹੜੀਆਂ ਮਾਲ ਨਾਲ ਭਰ ਕੇ ਜਾਂਦੀਆਂ ਨੇ ਇੱਥੋਂ ਅੰਮ੍ਰਿਤਸਰ ਤੋਂ ਬਾਹਰ ਭੇਜਦੇ ਨੇ ਵਪਾਰੀ, ਉਹਨਾਂ ਨੂੰ ਲੁੱਟਦੇ ਨੇ। ਉਹ ਸਾਰੀਆਂ ਚੀਜ਼ਾਂ ਸਾਡੇ ਧਿਆਨ ਚ ਆਈਆਂ, ਅਸੀਂ ਉਹ ਦੱਸੀਆਂ ਨੇ। ਇਨਕਰੋਚਮੈਂਟ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੋਈ ਹੈ, ਜਿਹੜੀ ਇਨਕਰੋਚਮੈਂਟ ਨੂੰ ਲੈ ਕੇ ਵੀ ਅਸੀਂ ਚਰਚਾ ਕੀਤੀ ਹੈ, ਜਿਹੜੀ ਇਨਕਰੋਚਮੈਂਟ ਹੈ ਉਹਨੂੰ ਹਰ ਹਾਲਤ ਜਿਹੜਾ ਉਹ ਢਾਇਆ ਜਾਏ, ਕਿਉਂਕਿ ਇਹ ਪਬਲਿਕ ਦੇ ਯੂਟਿਲਾਈਜੇਸ਼ਨ ਦੀਆਂ ਜਗ੍ਹਾ ਨੇ। ਜੇ ਆਪਾਂ ਨੂੰ ਇਹ ਲੱਗਦਾ ਕਿ ਫਲਾਣੇ ਨੇ ਜਗ੍ਹਾ ਵਲੀ ਹੈ ਤੇ ਉਹਦੇ ਕਰਕੇ ਮੈਨੂੰ ਮੁਸ਼ਕਲ ਆ ਰਹੀ ਹੈ, ਤੇ ਸਭ ਤੋਂ ਪਹਿਲਾਂ ਮੈਨੂੰ ਆਪਣੇ ਘਰ ਤੋਂ ਵੀ ਇਨਕਰੋਚਮੈਂਟ ਜਿਹੜੀ ਹੈ ਹਟਾਉਣੀ ਚਾਹੀਦੀ ਹੈ। ਇਹ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ। ਕੁਝ ਲੋਕਾਂ ਦੀਆਂ ਜ਼ਿੰਮੇਵਾਰੀਆਂ ਨੇ, ਕੁਝ ਸਰਕਾਰ ਦਾ ਹੈ, ਪਰ ਮੈਂ ਸਰਕਾਰ ਨੂੰ ਕਿਹਾ ਕਿ ਇਹ ਸਖਤੀ ਨਾਲ ਪੇਸ਼ ਹੋਣ, ਜਿਹੜੇ ਨਹੀਂ ਹਟਾਉਂਦੇ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ, ਤਾਂ ਕਿ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਦਾ ਬਹੁਤ ਬੁਰਾ ਹਾਲ ਹੈ। ਉਸ ਤੋਂ ਇਲਾਵਾ ਜਿਹੜੇ ਸਿਹਤ ਸੇਵਾਵਾਂ ਨੇ, ਉਹਨਾਂ ਨੂੰ ਲੈ ਕੇ ਵੀ ਚਰਚਾ ਹੋਈ ਕਿ ਜਿਹੜੇ ਹਸਪੀਟਲਸ ਨੇ ਜਾਂ ਜਿੱਥੇ ਜਿੱਥੇ ਮੁਸ਼ਕਲਾਂ ਆਈਆਂ ਨੇ, ਉਹਨਾਂ ਦੇ ਵਿੱਚ ਵੀ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਡਾਕਟਰਾਂ ਦੀ ਵੀ ਜਿਹੜੀ ਗਿਣਤੀ ਜਿੱਥੇ ਘੱਟ ਹੈ ਉਹ ਪੂਰੀ ਕੀਤੀ ਜਾਵੇ, ਜਿੱਥੇ ਬਿਜਲੀ ਦੇ ਪ੍ਰਬੰਧਨ ਦੀ ਲੋੜ ਹੈ ਬਿਜਲੀ ਦਾ ਪ੍ਰਬੰਧਨ ਠੀਕ ਕੀਤਾ ਜਾਵੇ, ਔਰ ਜਿੱਥੇ ਵੀ ਹੋਰ ਵੀ ਜਿਸ ਤਰ੍ਹਾਂ ਦਾ ਸਿਹਤ ਸੇਵਾਵਾਂ ਦੇ ਵਿੱਚ ਗੁਰੂ ਨਾਨਕ ਦੇਵ ਹਸਪੀਟਲ ਹੈ, ਉਹਦੀ ਵੀ ਅਸੀਂ ਅੱਗੇ ਰਿਵਿਊ ਕਮੇਟੀ 'ਚ, ਅੱਗੇ ਕਮੇਟੀ 'ਚ ਇੱਕ ਮੀਟਿੰਗ ਜਲਦੀ ਲਵਾਂਗੇ ਡੀਸੀ ਸਾਹਿਬ ਦੇ ਨਾਲ, ਕਿਉਂਕਿ ਜਿੱਥੇ ਉੱਥੇ ਕਾਫੀ ਸੁਧਾਰ ਅਸੀਂ ਕੀਤਾ ਹੈ, ਪਰ ਹੋਰ ਵੀ ਸੁਧਾਰ ਦੀ ਅਜੇ ਬਹੁਤ ਵੱਡੀ ਲੋੜ ਹੈ ਸਾਨੂੰ। ਉਸ ਦੇ ਨਾਲ ਜਿਹੜੇ ਪੰਜਾਬ ਮੰਡੀ ਬੋਰਡ ਦੀਆਂ ਸੜਕਾਂ ਨੇ, B&R ਦੀਆਂ ਸੜਕਾਂ ਨੇ, ਜਿਹੜੀਆਂ ਸੈਂਟਰ ਦੀਆਂ ਜਿੰਨੀਆਂ ਵੀ ਸਕੀਮਾਂ ਨੇ, ਸਾਰਿਆਂ ਦਾ ਅਸੀਂ ਰਿਵਿਊ ਕੀਤਾ ਤੇ ਖਾਸ ਕਰਕੇ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਸਰਕਾਰ ਨੂੰ ਜ਼ਰੂਰ ਅਸੀਂ ਬਹੁਤ ਗੰਭੀਰਤਾ ਨਾਲ ਇਹਨੂੰ ਲਿਆ ਹੈ ਕਿ ਇਹ ਨਹੀਂ, ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਕੰਟਰੋਲ ਕਰੇ। ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ। ਮਨਰੇਗਾ ਦੇ ਵਿਰੁੱਧ ਅਸੀਂ ਇੱਕ ਮਤਾ ਪਾ ਕੇ ਭੇਜਿਆ ਕਿ ਜਿਹੜੀ ਸਰਕਾਰ ਨੇ 60-40 ਦੀ ਰੇਸ਼ੋ ਕੀਤੀ, ਉਹ ਬਿਲਕੁਲ ਗਲਤ ਹੈ। ਕੇਂਦਰ ਸਰਕਾਰ, ਸਾਨੂੰ ਪਿੰਡਾਂ ਦੇ ਵਿੱਚੋਂ ਮਤੇ ਆਏ ਨੇ, ਪਿੰਡਾਂ ਦੇ ਵਿੱਚੋਂ ਸਾਡੇ ਨਾਲ ਚਰਚਾ ਹੋਈਆਂ ਨੇ, ਪੰਚਾਇਤਾਂ ਦੀਆਂ, ਸਰਪੰਚਾਂ ਦੀਆਂ, ਕਿ ਇਹ ਅਧਿਕਾਰ ਉਹਨਾਂ ਦੇ ਅਧਿਕਾਰ ਖੇਤਰ ਹੀ ਰਹਿਣ ਵੀ ਕਿਹੜਾ ਕੰਮ ਕਰਾਉਣਾ, ਕਦੋਂ ਕਰਾਉਣਾ। ਔਰ 100% ਜਿਹੜੀ ਸਰਕਾਰ ਆ, ਕਿਉਂਕਿ ਉਹਨਾਂ ਜੀ ਰਾਮ ਜੀ ਰੱਖਿਆ ਇਹ ਨਾਂ, ਤੇ ਮੇਰਾ ਮੰਨਣਾ ਕਿ ਜੇ ਭਗਵਾਨ ਦਾ ਨਾਂ ਤੁਸੀਂ ਕਿਹਾ ਕਿ ਅਸੀਂ ਉਹਨਾਂ ਦੇ ਨਾਂ ਤੇ ਰੱਖਿਆ ਤੇ ਭਗਵਾਨ ਦਾ, ਤੇ ਫਿਰ ਆਪਾਂ ਨੂੰ ਵੱਧ ਦੇਣਾ ਚਾਹੀਦਾ। ਤੁਸੀਂ 125 ਦਿਨ ਜਿਹੜੇ ਆ ਪੂਰੇ ਪੈਸੇ ਜਿਹੜੇ ਆ ਕੇਂਦਰ ਸਰਕਾਰ ਜਿਹੜੇ ਆ ਉਹ ਸਟੇਟਾਂ ਨੂੰ ਮੁਹੱਈਆ ਕਰਾਏ, ਇਹ ਵੀ ਅਸੀਂ ਮਤਾ ਪਾ ਕੇ ਭੇਜਿਆ।
ਔਜਲਾ ਸਾਹਿਬ, ਗੈਂਗਸਟਰਵਾਦ ਦੀ ਗੱਲ ਕੀਤੀ ਹੈ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੇਕਿਨ 2017 'ਚ ਤੁਹਾਡੀ ਸਰਕਾਰ ਸੀ, ਉਸ ਤੋਂ ਪਹਿਲਾਂ ਅਕਾਲੀ ਭਾਜਪਾ, ਲੇਕਿਨ ਇਹ ਲਗਾਤਾਰ ਗੈਂਗਸਟਰਵਾਦ ਅੱਜ ਤੱਕ ਚੱਲਦਾ ਆ ਰਿਹਾ। ਇਸ ਦੇ ਵਿੱਚ ਕੀ ਕਮੀਆਂ ਹੈ? ਕੀ ਪੁਲਿਸ ਦੀ ਨਾਕਾਮੀ ਹੈ ਜਾਂ ਸਰਕਾਰ ਦੀ?
ਕਿਆ ਫੋਰਸ ਦੀ ਕਮੀ ਮੰਨਦੇ ਹੋ?
ਦੇਖੋ, ਇਹਦੇ ਵਿੱਚ ਸਾਨੂੰ ਬੜਾ ਗੰਭੀਰ ਵਿਚਾਰ ਚਰਚਾ ਕਰਨੀ ਹੋਊਗੀ। ਇੱਕ ਜਾਂ ਦੋ ਲਾਈਨਾਂ ਦੇ ਵਿੱਚ ਇਹ ਚੀਜ਼ ਖਤਮ ਨਹੀਂ ਹੋਣੀ। ਹਾਂ, ਉਹੀ ਗੱਲ ਫੇਰ ਹੈ ਕਿ ਮੈਂ ਤਾਂ ਕਹੂੰਗਾ ਕਿ ਸਰਕਾਰ ਦੀ ਨਾਕਾਮੀ ਹੈ, ਪੁਲਿਸ ਦੀ ਨਾਕਾਮੀ ਹੈ, ਪਰ ਇਹ ਇੱਥੋਂ ਤੱਕ ਪਹੁੰਚੇ ਕਿਉਂ ਹੈ? ਸਭ ਤੋਂ ਵੱਡਾ ਸਾਨੂੰ ਇਹਦੇ ਉੱਤੇ ਚਰਚਾ ਕਰਨਾ ਪਊਗਾ। ਮੇਰਾ ਖਿਆਲ ਇੱਕ ਵੱਡਾ ਮੰਚ ਰੱਖੋ ਤੁਸੀਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੀ ਬੁਲਾਓ, ਪੁਲਿਸ ਨੂੰ ਵੀ ਬੁਲਾਓ, ਅਲੱਗ-ਅਲੱਗ ਪਾਰਟੀਆਂ ਦੇ ਲੀਡਰ ਵੀ ਬੁਲਾਓ, ਔਰ ਜਿਹੜੇ ਗੰਭੀਰਤਾ ਨਾਲ ਵਿਚਾਰ ਕਰ ਸਕਣ। ਇਹ ਨਹੀਂ ਕਿ ਦੂਸ਼ਣਬਾਜ਼ੀ ਕਰਕੇ ਭੱਜ ਜਾਈਏ, ਭੱਜਿਆਂ ਗੁਜ਼ਾਰਾ ਨਹੀਂ ਹੋਣਾ। ਇਸ ਵੇਲੇ ਇਹ ਸਿਰ ਤੋਂ ਪਾਣੀ ਲੰਘ ਚੁੱਕਾ ਆ, ਇਹਦਾ ਹੱਲ ਸਾਨੂੰ ਸਥਾਈ ਕਰਨਾ ਪਊਗਾ। ਔਰ ਮੇਰਾ ਮੰਨਣਾ ਹੈ ਇਹਦਾ ਹੱਲ ਸਭ ਤੋਂ ਵੱਡਾ, ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਪ੍ਰੋਪਰ ਪੰਜਾਬ ਸਰਕਾਰੀ ਸਕੂਲਾਂ 'ਚ ਐਜੂਕੇਸ਼ਨ ਨਹੀਂ ਦੇਵਾਂਗੇ, ਚੰਗੀ ਮੁਹੱਈਆ ਨਹੀਂ ਕਰਾਵਾਂਗੇ, ਓਨਾ ਚਿਰ ਇਹ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਹੀ ਪੈਣਾ। ਕਿਉਂਕਿ ਜਦੋਂ ਬੱਚੇ ਇਹਨਾਂ ਮਸਲਿਆਂ ਦੇ ਨਾਲ ਜੂਝਦੇ ਨਿਕਲਦੇ ਨੇ, ਜਦੋਂ ਅਸੀਂ, ਕਿਉਂਕਿ ਬਹੁਤੇ ਲੋਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਜਾਂ ਜਿਹੜੇ ਪਬਲਿਕ ਸਕੂਲ ਵੀ ਹੈ ਉਹ ਵੀ ਤਕਰੀਬਨ ਸਰਕਾਰੀ ਸਕੂਲਾਂ ਦੇ ਨਾਲ ਦੇ ਹੀ ਹੁੰਦੇ ਨੇ, ਸਿਰਫ ਉੱਥੇ ਇੱਕ ਸਾਫ਼ ਸੁਥਰਾ ਵਾਤਾਵਰਨ ਹੁੰਦਾ, ਬਾਕੀ ਪੜ੍ਹਾਈ ਉੱਥੋਂ ਦੀ ਸਰਕਾਰੀ ਸਕੂਲਾਂ ਨਾਲੋਂ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੁੰਦੀ। ਜਿਹੜੇ ਬਹੁਤ ਜ਼ਿਆਦਾ ਵਧੀਆ ਉਹਨਾਂ ਦੀਆਂ ਫੀਸਾਂ ਬਹੁਤ ਜ਼ਿਆਦੀਆਂ, ਆਮ ਬੰਦਾ ਉੱਥੇ ਤੱਕ ਪਹੁੰਚ ਨਹੀਂ ਸਕਦਾ। 80% ਲੋਕ ਜਿਹੜੇ ਆ ਛੋਟੇ ਸਕੂਲਾਂ 'ਚ ਤੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਸਾਡਾ ਮੰਨਣਾ ਹੈ ਕਿ ਆਪਾਂ ਉਹਨਾਂ ਦਾ ਮਿਆਰ ਐਡਾ ਉੱਚਾ ਕਰ ਦਈਏ ਕਿ ਲੋਕ ਪੜ੍ਹ ਕੇ ਨਿਕਲਣ। ਅਸੀਂ ਤਦ ਹੀ ਤਰੱਕੀ ਕਰਾਂਗੇ ਜੇ ਅਸੀਂ ਐਜੂਕੇਸ਼ਨ ਲੈ ਲਈ। ਜੇ ਐਜੂਕੇਸ਼ਨ ਨਾ ਲਈ ਜਾਂ ਨਾ ਆਪਣੇ ਬੱਚਿਆਂ ਨੂੰ ਦੇ ਪਾਏ ਚੰਗੀ, ਜਾਂ ਜ਼ਿੰਮੇਵਾਰ ਪੋਲੀਟੀਕਲ ਬੰਦੇ ਜਾਂ ਪ੍ਰਸ਼ਾਸਨ ਸਹੀ ਸਕੂਲ ਤੇ ਸਹੀ ਪਾਲਿਸੀਆਂ ਨਾ ਬਣਾਊਗਾ, ਤੇ ਇਹ ਗੈਂਗਸਟਰਵਾਦ ਵੀ, ਨਸ਼ਿਆਂ ਦੀਆਂ ਵੀ, ਬੇਰੁਜ਼ਗਾਰੀ ਦੀਆਂ ਵੀ, ਕੰਮ ਨਾ ਕਰਨ ਦੀ ਆਦਤ, ਵਿਹਲੇ ਰਹਿਣ ਦੀ ਆਦਤ, ਇਹ ਹਰ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਵਧੇਗੀ ਵੀ, ਘਟੇਗੀ ਨਹੀਂ। ਦੂਜੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਅਸੀਂ ਇਹਦੇ 'ਚ ਹੁਣੇ ਇਹ ਵੀ ਲਿਖ ਕੇ ਭੇਜਿਆ ਹੈ ਕਿ ਜਿਹੜਾ 8ਵੀਂ ਤੱਕ ਬੱਚਿਆਂ ਨੂੰ ਪਾਸ ਕਰਨ ਦਾ ਸਰਕਾਰ ਨੇ ਇੱਕ ਆਪਣੇ ਰਿਜ਼ਲਟ ਚੰਗੇ ਕਰਨ ਦਾ ਇੱਕ ਤਰੀਕਾ ਬਣਾਇਆ, ਕਿਉਂਕਿ ਰਿਜ਼ਲਟ, ਟੀਚਰ ਘੱਟ ਸੀ, ਸਿਸਟਮ ਨਹੀਂ ਸੀ ਠੀਕ। ਜਦੋਂ ਆਪਾਂ ਬੱਚਾ 8ਵੀਂ ਤੱਕ ਪਾਸ ਹੀ ਕਰ ਦਿਆਂਗੇ, ਉਹਨੂੰ ਕੋਈ ਉਹਦੇ ਅੱਗੇ ਐਗਜ਼ਾਮ ਹੀ ਨਹੀਂ ਹੋਊਗਾ, ਉਹ ਫਿਰ ਪੜ੍ਹਾਈ ਕੀ ਕਰੂਗਾ? ਫਿਰ ਟੀਚਰ ਵੀ 8ਵੀਂ ਤੱਕ ਜੋ 8 ਸਾਲ ਉਹਨਾਂ ਪੜ੍ਹਾਇਆ ਹੀ ਨਹੀਂ, ਉਹਨਾਂ ਵੀ ਆਪਣਾ ਪਾਸ ਹੀ ਕਰਨੇ ਆ, ਤੇ ਫਿਰ ਉਹਦੇ 'ਚ ਉਹਦੀ ਕੋਈ ਮਾਪਦੰਡ ਨਹੀਂ ਰਹਿ ਜਾਂਦਾ ਕਿ ਉੱਥੇ ਪੜ੍ਹਾਈ ਕਿੱਦਾਂ ਦੀ ਹੋ ਰਹੀ, ਕਿਵੇਂ ਦੀ ਹੋ ਰਹੀ। ਜਦੋਂ 9ਵੀਂ 'ਚ ਕੋਈ ਬੱਚਾ ਜਾਂਦਾ ਆ ਤੇ ਉਹ ਫਿਰ ਜਿਹੜੇ ਦੂਜੇ ਸਕੂਲਾਂ ਦੇ ਮੁਕਾਬਲੇ ਜਿਹੜੇ ਅੱਛੇ ਪੜ੍ਹਾਈ ਕੀਤੀ ਹੁੰਦੀ, ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸੋ ਇਹਦੇ ਤੇ ਹਰ ਪੜਾਅ ਤੇ ਕਲਾਸ ਦਾ ਟੈਸਟ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਬੱਚਿਆਂ ਦਾ ਵੀ ਪਤਾ ਲੱਗਦਾ ਰਹਿੰਦਾ, ਉਹਦੇ ਮਾਂ-ਬਾਪ ਨੂੰ ਪਤਾ ਲੱਗਦਾ ਰਹਿੰਦਾ ਕਿ ਬੱਚੇ ਕਿੰਨਾ ਪੜ੍ਹ ਰਹੇ ਨੇ, ਕਿਵੇਂ ਕਰ ਰਹੇ ਆ। ਤੇ ਉਹ ਬੱਚਾ ਇੱਕ ਅੱਛੀ ਤਾਕਤ ਬਣ ਕੇ ਸਮਾਜ ਦੇ ਜਿਹੜੇ ਦੂਜੇ ਸਕੂਲ, ਜਿਹੜੇ ਚੰਗੇ ਸਕੂਲਾਂ ਦੇ ਬੱਚੇ ਆ ਪੜ੍ਹਦੇ ਨੇ, ਉਹਨਾਂ ਦੇ ਮੁਕਾਬਲੇ ਉਹ ਵੀ ਅੱਛਾ ਆਪਣਾ ਰਿਜ਼ਲਟ ਪਰਫਾਰਮੈਂਸ ਕਰ ਸਕਦਾ। ਸੋ ਇਹਦੇ ਤੇ ਵੀ ਅਸੀਂ ਸਰਕਾਰ ਨੂੰ ਲਿਖਿਆ ਆ ਔਰ ਅੱਛੀ ਪਾਲਿਸੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਇੱਕ ਸੰਜੀਦਗੀ ਦੇ ਨਾਲ ਇਸ ਵੇਲੇ ਜਿਸ ਦੌਰ ਚੋਂ ਪੰਜਾਬ ਗੁਜ਼ਰ ਰਿਹਾ, ਮੇਰਾ ਮੰਨਣਾ ਕਿ ਜਿੰਨਾ ਚਿਰ ਅਸੀਂ ਸਾਰੇ ਲੋਕ ਸੰਜੀਦਗੀ ਦੇ ਨਾਲ ਇਹਦਾ ਮੁਕਾਬਲਾ ਨਹੀਂ ਕਰਾਂਗੇ, ਦੂਸ਼ਣਬਾਜ਼ੀ ਤੇ ਜਿੰਨੀ ਮਰਜ਼ੀ ਕਰ ਲਓ, ਉਹ ਤੇ ਹੁਣ ਅਸੀਂ ਕਰਨੀ ਹੈ ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਪਰ ਇਹਦੀ ਜੜ੍ਹ ਤੇ ਆਪਾਂ ਨੂੰ ਜਾਣਾ ਪਊਗਾ। ਅਸੀਂ ਸਾਰੇ ਰਲ ਕੇ ਕੰਮ ਕਰਾਂਗੇ।